ਮੈਂ ਕੌਸ਼ਲ ਨਿਗਰਵਾਲ ਪ੍ਰੈਜ਼ੀਡਰ ਮਿਸ਼ਨ ਆਂਟਰੀ ਬੀਜ ਬਟਾਲਾ ਬਹੁਤ ਵਧੀਆ ਕਲਾ ਆਏਗਾ ਜੀ ਸਾਰਾ ਕਲਾਬ ਦਾ ਬਹੁਤ ਸ਼ਾਨਦਾਰ ਕਲਾ ਲਾਏਗਾ ਸਾਰਾ ਵਾਤੇ ਗਰੀਬਾਂ ਦੀ ਸੇਵਾ ਕਰਨ ਲਈ ਬਣੀ ਹੋਈ ਹੈ ਤੇ ਹਰ ਕਿਸੇ ਦੀ ਗਰੀਬਾਂ ਦੀ ਹਰ ਤਰ੍ਹਾਂ ਮਦਦ ਕਰਦੀ ਬਹੁਤ ਸ਼ਾਨਦਾਰ ਇਹਨਾਂ ਦੇ ਉਰਾਲੇ ਬਹੁਤ ਵਧੀਆ ਹੈਗੇ ਜਿਹੜੇ ਵੀ ਗਰੀਬ ਜਰੂਰਤਮੰਦ ਬੰਦੇ ਹੁੰਦੇ ਆ ਜਿਹੜੇ ਵੀ ਜਿਨ੍ਹਾਂ ਨੂੰ ਜੋ ਵੀ ਜ਼ਰੂਰਤ ਹੁੰਦੀ ਹੈ ਆਪਣਾ ਜਿਹੜੇ ਮਰੀਜ਼ ਹੁੰਦੇ ਨੇ ਉਹਨਾਂ ਦੀ ਸੇਵਾ ਕਰਦੀ ਹਾਂ ਜਿਹੜੇ ਕੋ ਜਰੂਰਤ ਮੰਦ ਬੰਦੇ ਹੁੰਦੇ ਆ ਮੈਂ ਟੀਪੈਂਡ ਦਾ ਵਿਆਸਾ ਵੀ ਰੋਣ ਤੋਂ ਹੋ ਰਿਹਾ ਹਾਂ ਸਾਰੇ ਕੰਮ ਸਾਰਾ ਬਲਕੋ ਕਰਦੀ ਹਾਂ ਐਂਬੂਲੈਂਸ ਵੀ ਇਹਨਾਂ ਦੀ ਬਹੁਤ ਵੱਡਾ ਇੱਕ ਬਰਾ ਲਾਗਾ ਹੋ ਇੱਕ ਜਿਹੜਾ ਆਪਣਾ ਇਹਨਾਂ ਦਾ ਸ਼ਾਹ ਵਾਹਨ ਹੈਗਾ ਇਹ ਵੀ ਬਹੁਤ ਵੱਡਾ ਲਾਗਾ ਹੈ ਜੀ ਧੰਨਵਾਦ ਸਤਿ ਸ਼੍ਰੀ ਅਕਾਲ ਮੇਰਾ ਨਾਮ ਡਾਕਟਰ ਜਸਲੀਨ ਹੈ ਤੇ ਮੈਂ ਇੱਕ ਸਾਈਕੀਐਟ੍ਰਿਸਟ ਹੈਗੀ ਹਾਂ ਅੱਛਾ ਸਾਰਾ ਕਲੱਬ ਵੱਲੋਂ ਮੈਨੂੰ ਇਨਵਾਈਟ ਕੀਤਾ ਗਿਆ ਸੀ ਇੱਥੇ ਸਪੀਚ ਦੇਣ ਲਈ ਬਹੁਤ ਹੀ ਵਧੀਆ ਪ੍ਰੋਗਰਾਮ ਆਰਗੇਨਾਈਜ਼ ਕੀਤਾ ਇਹਨਾਂ ਨੇ ਅਤੇ ਬਹੁਤ ਹੀ ਚੰਗੀ ਤਰ੍ਹਾਂ ਸਪੀਚ ਨੂੰ ਮੈਂ ਪ੍ਰੈਜ਼ੈਂਟ ਕੀਤਾ ਸੀ ਬਹੁਤ ਹੀ ਵਧੀਆ ਲੋਕ ਲੱਗੇ ਤੇ ਬਹੁਤ ਚੰਗੀ ਤਰ੍ਹਾਂ ਪ੍ਰੋਗਰਾਮ ਦਾ ਅੰਤ ਕੀਤਾ ਗਿਆ ਓਕੇ ਮੈਨੂੰ ਕਿਦਾਂ ਸਾਰਾ ਕਲੱਬ ਦਾ ਪ੍ਰੋਗਰਾਮ ਲੱਗਦਾ ਬਹੁਤ ਵਧੀਆ ਲੱਗਦਾ ਬਹੁਤ ਵਧੀਆ ਲੱਗਦਾ ਲੱਗਦਾ ਨਹੀਂ ਆਪਣੇ ਪੱਲੇ ਸਾਰਿਆਂ ਨੂੰ ਕਰਨੇ ਚਾਹੀਦੇ ਹਾਂ ਹੋਰ ਇਹੋ ਜਿਹੇ ਕਾਰਲੇ ਹੋਣ ਤਾਂ ਚੰਗੀ ਗੱਲ ਹੈ ਲੋਕਾਂ ਨੂੰ ਵੀ ਸਾਰਿਆਂ ਨੂੰ ਇਸ ਦੀ ਜਾਗਰੂਕਤਾ ਹੋਵੇ ਠੀਕ ਹੈ ਤੇ ਆਪਾਂ ਹੋਰ ਕਰਦੇ ਰਵਾਂਗੇ ਇਸ ਤੋਂ ਸ਼ੰਕਰ ਮੈਡੀਕੋ ਦੇ ਆਦਿ ਨੂੰ ਧਾਰਾ ਕਲਬ ਨੂੰ ਚੌਂਡਾ ਮੋਕਾ ਮਿਲਿਆ ਮੈਂ ਇਹਨਾਂ ਦਾ ਬਹੁਤ ਧੰਨ ਛੁਕੋ ਰਿਹਾ ਹਾਂ ਧਾਰਾ ਕਲਬ ਦੇ ਸਾਰਾਂ ਦੀ ਲੋਕਾਂ ਦੀ ਇੱਕ ਇਹ ਕਿ ਧਾਰਾ ਬਣ ਕੇ ਆਈ ਹੈ ਜੀ ਨਿਕਾਹ ਸਮਾਂ ਦਿਵਾ ਰਹੀ ਹੈ ਤੋਂ ਅੱਗੇ ਵੀ ਕਰੇਗੀ ਮੇਰੀ ਪ੍ਰਾਰਥਨਾ ਹੈ ਕਿ ਅਰਦਾਸ ਹੈ ਕਿ ਇਹ ਗੁਣੀ ਆਇਤੋਗਣੀ ਧਾਰਾ ਕਲਬ ਕਰਕੀ ਕਰੇ ਲੋਕਾਂ ਨੂੰ ਦੇਵਾ ਵੱਲ ਚੜ੍ਹਦੀ ਕਤੈ। ਧੰਨਵਾਦ। ਵਾਜੂ ਸਾਥ ਸਾਹਿਬ ਅਜੀਤ ਫਤਿਹ ਦਾਸ ਜੇਬੀ ਸਿੰਘ ਸਾਰਾ ਕਲੱਬ ਤੋਂ ਅੱਜ ਮਹੀਨਾਵਾਰ ਪੈਨਸ਼ਨ ਡੇ ਪਰਮਾਤਮਾ ਦੀ ਅਪਾਰ ਕਿਰਪਾ ਦੇ ਨਾਲ ਸਾਰਾ ਕਲੱਬ ਦੇ ਵੇੜੇ ਦੇ ਵਿੱਚ ਮਹੀਨਾਵਾਰ ਪੈਨਸ਼ਨ ਡੇ ਹੋਇਆ। ਜਿਸ ਚ ਗੁਰੂ ਸਾਹਿਬ ਦੀ ਕਿਰਪਾ ਨਾਲ ਬਹੁਤ ਸਾਰੇ ਪਟਾਰਾ ਦੇ tani ਸੱਜਣ ਆਏ ਨੇ। ਅਗਰ왈 ਫੈਮਿਲੀ ਜਿਹੜੇ ਬੜੇ ਅچھے ਤਰੀਕੇ ਨਾਲ ਜਾਂ ਪੈਸਾ ਵੰਡ ਕੇ ਗਏ ਨੇ। ਉਸ ਤੋਂ ਇਲਾਵਾ ਸਾਡੇ ਨਾਲ ਡਾਕਟਰ ਸਾਹਿਬ ਖੁਰਜੀ ਤੇ ਡਾ. ਖੁਰਜੀ ਜੀ ਇਹ 100 ਰੁਪਏ ਕਿਟਰ ਤੋਂ ਉਹ ਡਾਕਟਰ ਗੁਰਦੀ ਹੈ ਜਸਲੀਨ ਸੰਧੂ ਉਹ ਵੀ ਆਏ ਸਨ ਜਿਹੜੀ ਆਪਣੀ ਨਿੱਕ ਮਾਈ ਤੋਂ ਕੋਈ ਨਾ ਕੋ ਫੰਡ ਕੱਢ ਕੇ ਗਰੀਬ ਲੋਕਾਂ ਨੂੰ ਪੈਨਸ਼ਨ ਦੇ ਤੌਰ ਤੇ ਦੇ ਕੇ ਗਏ ਨੇ ਇਸ ਨਾਲ ਸਰਦੀਪ ਰਾਮਪਾਗੀ ਸ਼ੰਕਰ ਮੈਡੀਕੋਸ 11 ਬਾਬਾ ਨਾਨਕ ਰੋਡ ਬਟਾਲੇ ਦੇ ਵਿੱਚੋਂ ਉਹਨਾਂ ਨੇ ਅੱਗੇ ਆ ਕੇ ਆਪਣਬਰਵਾਰੇ ਸਹਿਯੋਗਤਾ ਹੋਰ ਆਪਣਾ ਫੰਡ ਦੇ ਕੇ ਗਏ ਨੇ ਗਰੀਬਾਂ ਦੇ ਪੈਨਸ਼ਨ ਦੇ ਵਾਸਤੇ ਸੋ ਇਹ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਉਹ ਸਾਰਾ ਗਲਾ ਦੇ ਸਾਥੀ ਔਰ ਪ੍ਰਧਾਨ ਜਤਿੰਦਰ ਕਾਜੀ ਰੈਨਵਾ ਇਹ ਇੱਕ ਇਹ ਸਾਰਾ ਕੁਝ ਲਗਾਤਾਰ ਹੋ ਰਿਹਾ ਇਹਦੇ ਚ ਅੱਜ ਸਾਰਾ ਕਲੱਬ ਕਿਸੇ ਦੀ ਪਛਾਣ ਦੀ ਮਤਾਜ ਨਹੀਂ ਹੈਗੀ ਲਗਾਤਾਰ ਬਹੁਤ ਸਮੇ ਤੋਂ ਲੰਬੇ ਸਮੇ ਤੋਂ ਜਿਹੜੇ ਸਾਰੇ ਸਿਵਾਵਾਂ ਚੱਲ ਰਹੀਆਂ ਨੇ ਉਹ ਸਿਵਾਵਾਂ ਦੇ ਨਾਲ ਅੱਜ ਇੱਥੇ ਲੋਕਾਂ ਦੀ ਮੁੱਖ ਲੋੜਾਂ ਨੂੰ ਖਿਆਲ ਕੀਤਾ ਰੱਖਿਆ ਜਾਂਦਾ ਕਿਸੇ ਨੂੰ ਸਿਲਾਈ ਮਸ਼ੀਨ ਕਿਸੇ ਨੂੰ ਕੋਈ ਪ੍ਰਾਈਸ ਹਾਈਕ ਚਾਹੀਦਾ ਜਾਂ ਕਿਸੇ ਨੂੰ ਬੋਲਸਾ ਥੋੜਾ ਨਾ ਸੁਵਿਧਾ ਚਾਹੀਦੀ ਹੈ ਉਹ ਸਾਰੀ ਪ੍ਰੋਵਾਈਡ ਕਰਾਈ ਜਾਈ ਦੀ। ਸੋ ਇਸ ਕਰਕੇ ਸਾਰਾ ਕਲੱਬ ਦੇ ਨਾਲ ਜੁੜੇ ਹੋਏ ਸਾਰੇ ਸਾਥੀਆਂ ਜੇ ਅੱਗੇ ਮੈਂ ਬੇਨਤੀ ਕਰਦਾ ਔਰ ਬਟਾਲਾ ਵਾਸੀਆਂ ਕਿ ਮੈਂ ਬੇਨਤੀ ਕਰਦਾ ਕਿ ਪਲੀਜ਼ ਆਪਣੇ ਦਸਵੰਦ ਵਿੱਚ ਆਪਣੀ ਕਮਾਈ ਤੋਂ ਕੋਈ ਨਾ ਕੋਈ ਨੇਕ ਕਮਾਈ ਦਸਵੰਦ ਕੱਢ ਕੇ ਸਾਦਾ ਕਲੱਬ ਨੂੰ ਦਿੱਤਾ ਜਾਵੇ। ਇਹ ਸਾਰੇ ਦਾ ਸਾਰਾ ਪੰਡ ਗਰੀਬਾਂ ਦੀ ਸੇਵਾ ਵਿੱਚ ਦਿੱਤਾ ਜਾਂਦਾ ਹੈ ਲੋੜਵੰਦਾਂ ਨੂੰ ਵੰਡਿਆ ਜਾਂਦਾ ਹੈ ਸੋ ਮੈਂ ਆਪ ਤੁਹਾਨੂੰ ਅੱਗੇ ਇਹ ਬੇਨਤੀ ਕਰਦਾ ਸੋ ਮੇਰੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਬਟਾਲਾ ਵਾਸੀ ਇੰਦੇ ਪੰਜਾਬ ਅਸੀਂ ਜੇ ਕੋਈ ਐਨ ਆਰ ਆਈ ਭਰਾ ਵੀ ਸੇਵਾ ਕਰਨਾ ਚਾਹੁੰਦਾ ਹੈ ਜੇ ਬਟਾਲਾ ਕਬਦੇ ਦਿੱਤੇ ਹੋਏ ਇਸ ਕੇਂਦਰ ਤੋਂ ਕੋਣ ਸਿਲ ਟਿੰਮੜ ਪਾ ਕੇ ਆਪਣੀ ਸੇਵਾ ਕਰ ਸਕਦਾ ਕਿਉਂਕਿ ਸੇਵਾ ਕਰਨ ਤੋਂ ਹੋਏ ਨਹੀਂ ਕਾਮੀ ਕਿਸੇ ਤੋਂ ਹੋਰ ਬਰਾਬਰ ਤੋਂ ਨਹੀਂ ਸੇਵਾ ਵੀ ਕਈ ਤਰ੍ਹਾਂ ਨਾਲ ਕੀਤੀ ਗਈ ਹੈ ਤਨੋਂ ਤਨ ਸੇਵਾ ਮਨੋਂ ਸੇਵਾ ਧਰਤਨਾਂ ਸੇਵਾ ਜਿਹੜੇ ਸਾਥੀ ਤਨ ਮਨ ਸੇਵਾ त्याग ਨਹੀਂ ਕਰ ਸਕਦੇ ਉਹ ਤਨ ਦੀ ਸੇਵਾ ਕਰ ਸਕਦੇ ਨੇ ਜਿਹਦੇ ਕਹਿੰਦੇ ਕਿ ਕਿਉਂਕਿ ਬਿਨਾ ਤਨ ਤੋਂ ਵੀ ਇੰਨੀ ਵੱਡੀ ਸੰਸਾ ਨੂੰ ਚਲਾਣਾ ਬਹੁਤ ਮੁਸ਼ਕਲ ਹੈ ਸੋ ਆਪ ਦੇ ਦਿੱਤੇ ਹੋਏ ਬਲੇਸਿੰਗ ਉਹ ਦਿੱਤੇ ਹੋਏ ਤਨ ਦੇ ਨਾਲ ਇਹ ਪੂਰੀ ਸੇਵਾ ਚੱਲ ਰਹੀ ਹੈ ਸੋ ਮੈਂ ਬਹੁਤ ਖਾਦਾ ਹੋਰ ਆਪਨ ਤੁਹਾਨੂੰ ਆਖਦਾ ਵਾਹਿਗੁਰੂ ਜੀ ਕਾ ਖਾਲਸਾ